ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੋਹਾਨੀ ਤੁਨ ਵਜਾਉਂਦੇ ਸਨ ਉੱਥੇ ਹੀ ਡਰ ਦੇ ਕਾਲੇ ਬੱਦਲ ਛਾ ਗਏ ਸਾਲ ਸੀ 1669 ਈਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ Hindu ਲੋਕ ਜ਼ਬਰੀ ਮੁਸਲਮਾਨ ਬਿਲਾ ਹਲੇ ਸਨ ਪਰ ਬਾਦਸ਼ਾਹ ਸੰਤੋਸ਼ਟ ਨਹੀਂ ਸੀ ਉਸਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ Hindu ਆਦਾਂ ਧਰਮ ਬਦਲਣ ਵਿੱਚ देर ਨਹੀਂ ਲੱਗੇਗੀ ਕਸ਼ਮੀਰ ਦੇ ਸੂਬੇਦਾਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂਕਿ ਜੋ ਕਸ਼ਮੀਰੀ ਪੰਡਤ ਹੀ ਸਾਰੂਜ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ ਬਸ ਫਿਰ ਕੀ ਸੀ ਸੋਨੀਆ ਵਾਦੀਆਂ ਵਿੱਚ ਖੂਨ ਵਹਿਣ ਲੱਗਾ ਕਈ ਹਿੰਦੂ ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਘਰੋਂ ਛੱਡਣ ਲਈ ਤਿਆਰ ਨਹੀਂ ਸਨ ਸੂਬੇਦਾਰ ਨੇ ਉਹਨਾਂ ਨੂੰ ਇਕੱਠੇ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀਂ ਤਾਂ ਮਰਨ ਲਈ ਤਿਆਰ ਰਹੋ ਕੀ ਫੈਸਲਾ ਹੈ ਤੁਹਾਡਾ ਇਹ 6 ਮਹੀਨੇ ਕਸ਼ਮੀਰੀ ਪਿੰਡ ਤਾਂ ਲਈ ਉਮੀਦ ਦੀ ਇੱਕ ਲੋ ਬਣ ਗਏ ਉਹ ਸੋਚਣ ਲੱਗੇ ਸਾਡਾ ਰਾਖਾ ਕੌਣ ਹੋ ਸਕਦਾ ਹੈ ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ ਇੱਕ ਆਵਾਜ਼ ਉੱਠੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨਵੀਂ ਜੋਤਜੋ ਫਰਾਜਮਾਨ ਹਨ ਔਰ ਜ਼ੁਲਮ ਦੇ ਖਿਲਾਫ ਖੜ ਸਕਦੇ ਹਨ ਇਸੇ ਵਿਚਾਰ ਨਾਲ ਇੱਕ ਵੱਡਾ ਜੱਥਾ ਸ੍ਰੀ ਨਾਨਕਪੁਰ ਸਾਹਿਬ ਵੱਲ ਰਵਾਨਾ ਹੋਇਆ। ਉਹਨਾਂ ਦੇ ਆਗੂ ਸਨ ਪੰਡਿਤ ਕਿਰਪਾ RAM ਜੀ, ਦਾਤ ਬ੍ਰਾਹਮਣ ਜੋ ਪਹਿਲਗਾਮ ਦੇ ਨੇੜੇ ਮਟਨ ਦੇ ਵਸਨੀਕ ਸੀ ਤੇ ਛੇ ਪਾਸ਼ਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਤ ਗੁਰੂ ਘਰ ਨਾਲ ਜੁੜੇ ਪਰਿਵਾਰ ਦਾ ਹਿੱਸਾ ਸਨ। ਜਦ ਉਹ ਸ੍ਰੀ ਨਾਨਕਪੁਰ ਸਾਹਿਬ ਪਹੁੰਚੇ ਉਹਨਾਂ ਨੇ ਮਹਰਤੇਗ ਬਹਾਦਰ ਸਾਹਿਬ ਅੱਗੇ ਆਪਣੀ ਦਾਰਦਪਰੀ ਦਾਸਤਾ ਰੱਖੀ। ਲੋਕਾਂ ਦੀਆਂ ਅੱਖਾਂ ਛੰਜੂ ਦਿਲਾਂ 'ਚ ਡਾਰ ਪਰ ਹੌਸਲੇ ਦੀ ਇੱਕ ਉਮੀਦ ਵੀ ਸੀ ਗੁਰੂ ਜੀ ਡੂੰਗੀ ਸੋਚ ਵਿੱਚ ਪੈ ਗਏ ਇੰਨੇ ਵਿੱਚ ਬਾਲ ਗੋਬਿੰਦ ਰਾਏ ਖੇਡਦੇ-ਖੇਡਦੇ ਗੁਰੂ ਪਿਤਾ ਦੀ ਗੋਦੀ ਵਿੱਚ ਆ ਬੈਠੇ ਆਖਣ ਲੱਗੇ ਪਿਤਾ ਜੀ ਤੁਸੀਂ ਇੰਨੇ ਗਹਿਰੇ ਚਿੰਤਨ ਵਿੱਚ ਕਿਉਂ ਹੋ ਗੁਰੂ ਜੀ ਨੇ ਮੰਦਰਾਂ ਦੇ ਢਹਿ ਜਾਣ ਪੰਡਿਤਾਂ ਦੇ ਦੁੱਖ ਅਤੇ ਧਰਮ ਦੇ ਖਤਰੇ ਦੀ ਕਥਾ ਸੁਣਾਈ ਅਤੇ ਕਿਹਾ ਇਸ ਸੰਕਟ ਤੋਂ ਮੁਕਤ ਕਰਨ ਲਈ ਇੱਕ ਮਹਾਪੁਰਸ਼ ਦੇ ਸਿਰ ਦੀ ਲੋੜ ਹੈ ਬਾਲ ਗੋਬਿੰਦ Rai ਬੋਲ ਪੇ ਤੁਹਾਡੇ ਤੋਂ ਵੱਡਾ ਮਹਾਪੁਰਸ਼ ਕੌਣ ਹੋ ਸਕਦਾ ਹੈ ਇਹ ਵਚਨ ਜੋ ਅਨਪੋਲਜ ਹੈ ਜਾਬਦੇਸਾਨ ਪਰ ਇਹ ਸੰਵਾਦ ਪਿਤਾ ਪੁੱਤਰ ਦਾ ਹੀ ਨਹੀਂ ਸੀ ਸਗੋਂ ਗੁਰੂ ਤੇ ਭਵਿਕਤ ਗੁਰੂ ਵਿਚਾਰੇ ਸੰਵਾਦ ਸੀ ਗੁਰੂ ਜੀ ਦੇ ਮਨ ਵਿੱਚ ਅਗੰਮੀ ਡ੍ਰਿੜਤਾ ਆ ਗਈ ਉਹਨਾਂ ਕਸ਼ਮੀਰੀ ਪੰਡਤ ਆ왈 ਨਦਰ ਕੀਤੀ ਤੇ ਕਹਿਣ ਲੱਗੇ ਜਾਓ ਬਾਦਸ਼ਾਹ ਨੂੰ ਦੱਸ ਦਿਓ ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਵੀ ਮੁਸਲਮਾਨ ਬਣ ਜਾਣਗੇ ਇਹ ਜਵਾਬ ਸਿਰਫ ਇੱਕ ਬੋਲ ਹੀ ਨਹੀਂ ਸੀ ਇਹ ਸੀ ਜ਼ੁਲਮ ਦੇ ਖਿਲਾਫ ਇੱਕ ਅਡੇ ਗਲਲਕਾਰ ਅਸੂਲਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਇਹ ਸਿਰਫ ਕਸ਼ਮੀਰੀ ਪੰਡਿਤਾਂ ਦਾ ਮਾਮਲਾ ਨਹੀਂ ਸੀ ਇਹ ਤਾਂ ਸਾਰੇ ਹਿੰਦੁਸਤਾਨ ਦੇ ਧਰਮਾਂ ਅਤੇ ਕੌਮਾਂ ਦੀ ਆਜ਼ਾਦੀ ਦਾ ਸਵਾਲ ਸੀ ਮਨੁੱਖਤਾ ਦੀ ਸੁਤੰਤਰਤਾ ਦਾ ਮਾਮਲਾ ਸੀ ਉਹਨਾਂ ਦਾ ਅਸੂਲ ਸਪਸ਼ਟ ਸੀ ਪੈ ਕਾਹੂ ਕੋ ਦੇਤ ਨਹਿ ਨਹਿ ਬਹਿਮਾਨਤ ਆਨ ਨਾ ਕਿਸ ਨੂੰ ਡਰਾਓ ਨਾ ਕਿਸੇ ਤੋਂ ਡਰੋ ਇਸ ਘਟਨਾ ਤੋਂ ਤਕਰੀਬਨ 2 ਮਹੀਨੇ ਬਾਅਦ ਗੁਰੂ ਜੀ ਨੇ ਗੁਰੂ ਗੋਬਿੰਦ राय ਜੀ ਦੀ ਵਿਰਿਆਇ ਦੀ ਰਸਮ ਪੂਰੀ ਕੀਤੀ ਇਸ ਤਰ੍ਹਾਂ ਸ੍ਰੀ ਨਾਨਕਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨੁਕੀ ਅਧਿਕਾਰਾਂ ਦੀ ਹੋਣ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ ਜਿਸ ਦੀ ਮਿਸਾਲ ਕੁੱਲ ਆਲਮ ਵਿੱਚ ਇੱਕ ਦ੍ਰਿਸ਼ਟੀ ਵਿੱਚ ਹੋਰ ਕੋਈ ਨਹੀਂ ਮਿਲਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ